ਪਾਈ ਹੋਵੇ ਕਿ ਹਨਾ ਬੜਾ ਸਾਨੂੰ ਦੁੱਖ ਹੋਇਆ, ਹਨਾ, ਅਸੀਂ ਦੁੱਖ ਮਨਾਉਂਦੇ ਆ। ਮੈਨੂੰ ਲੱਭ ਕੇ ਦਿਖਾ ਦਿਓ ਇੱਕ ਵੀ ਭਾਈਚਾਰੇ ਦੇ ਬੰਦੇ ਨੇ ਕਿਤੇ ਨੇ ਪਾਈ ਹੋਵੇ ਹਨਾ ਕਿ ਪੋਸਟ। ਇੰਨੇ ਉਹਨਾਂ ਦੀ ਆਬਾਦੀ 1 ਬਿਲੀਅਨ ਤੋਂ ਉੱਪਰ ਆ, ਤੇ ਤੁਸੀਂ ਮੇਰੇ ਹਿਸਾਬ ਨਾਲ 50 ਪੋਸਟਾਂ ਵੀ ਕੱਢ ਕੇ ਦਿਖਾ ਦਿਓ ਕਿ ਜਿੱਥੇ ਭਾਈਚਾਰੇ ਨੇ ਦੁੱਖ ਪ੍ਰਗਟ ਕੀਤਾ ਹੋਵੇ। ਤੇ ਇੱਥੇ ਜਾਓ ਗੁਰੂ ਘਰ ਦੇ ਵਿੱਚ, ਜੇ ਕੋਈ ਖਾਲਿਸਤਾਨ ਦਾ ਝੰਡਾ ਲੈ ਕੇ ਚੱਲ ਜਾਵੇ, ਇੱਥੇ ਹਿੰਦੂ ਵੀ ਆਉਂਦੇ ਆ, ਇੱਥੇ ਫਲਾਨਾ ਵੀ ਆਉਂਦਾ, ਇੱਥੇ ਧਮਕੀਨਾ ਵੀ ਆਉਂਦਾ, ਵੀ ਕਿਉਂ ਆਉਂਦੇ ਆ? ਅੱਛਾ, ਮੈਂ ਤੁਹਾਨੂੰ ਇੱਕ ਸਟੋਰੀ ਸੁਣਾਉਣਾ ਚਾਹੁੰਦਾ ਸਿੰਘ ਦੀ ਇੱਕ ਦੀ। ਉਹ ਜਦੋਂ ਰੈਫਰੈਂਡਮ ਦੇ ਵਿੱਚ ਇੱਥੇ ਆਇਆ ਸੀਗਾ, ਜੋ ਨਿਊਜ਼ੀਲੈਂਡ 'ਚ ਰੈਫਰੈਂਡਮ ਹੋ ਰਿਹਾ ਸੀਗਾ, ਤੇ ਉੱਥੇ ਇੱਥੇ ਨਿਊਜ਼ੀਲੈਂਡ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਪਿਆ ਸੀਗਾ ਨਾ ਰੈਫਰੈਂਡਮ ਦਾ, ਤੇ ਜਿਹੜੇ ਭਾਈਚਾਰੇ ਤੁਸੀਂ ਗੱਲ ਕਰਦੇ ਉਹਨਾਂ ਨੂੰ ਬਹੁਤ ਤਕਲੀਫ ਸੀਗੀ ਕਿ ਇੱਥੇ ਰੈਫਰੈਂਡਮ ਕਿਉਂ ਹੋ ਰਿਹਾ, ਖਾਲਿਸਤਾਨ ਦੀ ਕਿਉਂ ਗੱਲ ਹੋ ਰਹੀ। ਸੋ ਸਿੰਘ ਉਬਰ ਕਰਕੇ ਗਿਆ ਇੱਥੋਂ, ਜਿਹੜੇ ਆਪਾਂ ਟਾਊਨ 'ਚ ਰਹਿੰਦੇ ਆ ਉਹ ਥੋੜ੍ਹੀ ਜਿਹੀ ਆਊਟ ਪੈ ਜਾਂਦੀ, ਉਹ ਸਿਟੀ ਸੈਂਟਰ ਦੇ ਵਿੱਚ ਜਾ ਰਿਹਾ ਹੈਗਾ। ਉਹਨੇ ਉਬਰ ਕੀਤੀ ਤੇ ਉਬਰ ਦੇ ਵਿੱਚ ਉਹਨੂੰ ਡਰਾਈਵਰ ਮਿਲਿਆ, ਉਹ ਸੀਗਾ ਭਾਈਚਾਰੇ ਵਾਲਾ ਇੰਡੀਅਨ ਬੰਦਾ। ਪਹਿਲਾਂ ਉਹ ਕਹਿੰਦੇ ਹਿੰਦੀ ਜੀ 'ਚ ਗੱਲ ਕਰੀ ਜਾਵੇ, ਮੈਂ ਜਦੋਂ ਜਵਾਬ ਨਹੀਂ ਦਿੱਤਾ ਫਿਰ ਉਹ ਪੰਜਾਬੀ 'ਚ ਆ ਗਿਆ। ਤੇ ਕਹਿੰਦੇ ਉਹ ਬੋਲੀ ਗਿਆ, ਗੱਲਾਂ ਕਰੀ ਗਿਆ ਕਿ ਇਹ ਕਿਆ ਕਰ ਰਹੇ ਆ, ਸਿੱਖ ਵੋਟਾਂ ਪਾ ਰਹੇ, ਆਪਾਂ ਤਾਂ ਬੜੇ ਭਰਾ ਆ, ਆਪਾਂ ਤਾਂ ਭਾਈਚਾਰਾ ਬੜਾ ਆ, ਭਰਾ ਭਰਾ ਆ, ਏਦਾਂ ਕਹਿੰਦੇ ਗੱਲਾਂ ਕਰੀ ਜਾਵੇ। ਤਾਂ ਮੈਂ ਕਹਿੰਦੇ ਚੁੱਪ ਕਰਕੇ ਸੁਣੀ ਗਿਆ ਉਹਦੀ ਗੱਲ, ਹੂੰ ਹੂੰ ਕਰੀ ਗਿਆ। ਤੇ ਮੈਂ ਕਿਹਾ ਪਹਿਲਾਂ ਡੈਸਟੀਨੇਸ਼ਨ ਦੇ ਵਿੱਚ ਚਲੇ ਜਾਈਏ। ਜਦੋਂ ਕਹਿੰਦਾ ਡੈਸਟੀਨੇਸ਼ਨ ਤੇ ਪਹੁੰਚ ਗਿਆ,
ਰਾਹ 'ਚ ਹੀ ਨਾ ਲਾ ਦੇ ਕਿਤੇ।
ਕਹਿੰਦੇ ਡੈਸਟੀਨੇਸ਼ਨ ਦੇ ਵਿੱਚ ਪਹੁੰਚ ਗਿਆ ਤੇ ਉਹ ਕਹਿੰਦੇ ਕਿੰਨੇ ਪੈਸੇ ਹੋਏ? ਕਹਿੰਦਾ ਇੰਨੇ ਪੈਸੇ ਬਣ ਗਏ, $60 ਜਿੰਨੇ ਬਣੇ। ਉਹ ਕਹਿੰਦੇ ਵੀ $60 ਬਣ ਗਏ, ਆਪਾਂ ਹੈਗੇ ਭਰਾ ਭਰਾ, ਤੂੰ ਮੇਰਾ ਭਰਾ ਹਿੰਦੂ ਤੇ ਮੈਂ ਭਰਾ ਸਿੱਖ, ਤੇ ਤੂੰ ਪੈਸੇ ਕੀ ਕਰਨੇ, ਰਹਿਣ ਦੇ। ਉਹ ਕਹਿੰਦਾ ਮੇਰੇ ਮੂੰਹ ਵੱਲ ਦੇਖੀ, ਕਹਿੰਦਾ ਕਿ ਇਹ ਕੀ ਮਤਲਬ ਹੈ, ਤੇ ਪੈਸੇ ਮਤਲਬ ਪੈਸੇ ਕਿੱਦਾਂ ਛੱਡ ਦਈਏ?
ਭਾਈਚਾਰਾ।
ਕਹਿੰਦਾ ਤੂੰ ਪੈਸੇ ਕਾਹਦੇ ਲਈ ਛੱਡ ਦਿੰਦਾ? ਤੂੰ ਕਹਿੰਦਾ ਪੈਸੇ ਨਹੀਂ ਭਾਜੀ, ਕਹਿੰਦਾ ਸਾਡਾ ਕਿੱਦਾਂ ਚੱਲੂਗਾ ਨਾ, ਕਿ ਘਰ ਬਾਰ ਕਿੱਦਾਂ ਚੱਲੂਗਾ ਜੇ ਪੈਸੇ ਛੱਡਣ ਲੱਗ ਪਿਆ। ਤੇ ਉਹ ਕਹਿੰਦਾ ਤੂੰ ਇਸ ਕਰਕੇ ਛੱਡਦਾ ਕਿਉਂਕਿ ਤੇਰਾ ਹੱਕ ਆ ਇਹ, ਤੂੰ ਕਮਾਇਆ ਇੱਥੋਂ ਜਾ ਕੇ ਉੱਥੇ ਤਾਈਂ ਗਿਆ, ਤੇਰਾ ਹੱਕ ਆ। ਕਹਿੰਦਾ ਸਿੱਖਾਂ ਦਾ ਹੱਕ ਆ, ਉਹਨਾਂ ਦਾ ਆਪਣਾ ਦੇਸ਼ ਲੈਣਾ ਉਹਨਾਂ ਦਾ ਹੱਕ ਆ, ਕਿਉਂ ਛੱਡ ਦੇਣ ਉਹ? ਜੇ ਤੂੰ ਭਰਾ ਭਰਾ ਹੋ ਕਹਿੰਦਾ ਆ, ਤੂੰ $60 ਨਹੀਂ ਛੱਡ ਸਕਦਾ, ਤੇ ਤੂੰ ਕਹਿੰਦਾ ਆ ਸਿੱਖ ਪੂਰੇ ਆਪਣੀ ਹੈ ਨਾ 50,000 ਸਕੁਅਰ ਕਿਲੋਮੀਟਰ ਦਾ ਆਪਣਾ ਇਕੱਲੇ ਪੰਜਾਬ ਦਾ ਜਾਂ ਉਹ ਛੱਡ ਦੇਣ ਤੇਰੇ ਲਈ, ਜਾਂ 80 1 ਲੱਖ ਸਕੁਅਰ ਕਿਲੋ ਹੈ ਨਾ ਕਿਲੋਮੀਟਰ ਛੱਡ ਦੇਣ ਤੇਰੇ ਲਈ, ਤੇ ਤੂੰ $60 ਨਹੀਂ ਛੱਡ ਸਕਦਾ ਆਪਣੇ ਭਰਾ ਲਈ। ਸੋ ਇੱਕ ਗੱਲ ਉਹ ਕਹਿੰਦੇ ਹੋਰ ਉਹ ਕਹਿ ਰਿਹਾ ਸੀਗਾ, ਕਹਿੰਦਾ ਕਿ ਜਿੱਦਾਂ ਨਾ ਅਸੀਂ ਜਾਂਦੇ ਆ ਗੁਰੂ ਘਰਾਂ ਦੇ ਵਿੱਚ, ਉੱਥੇ ਬਹੁਤ ਲੰਗਰ ਲੱਗੇ ਹੁੰਦੇ ਆ ਹਨਾ, ਹੁਣ ਅਸੀਂ ਵੀ ਲੰਗਰ ਲਾਉਣ ਲੱਗ ਪਏ ਆ ਮੰਦਿਰਾਂ ਦੇ ਵਿੱਚ, ਤੇ ਸਿੱਖਾਂ ਨੂੰ ਵੀ ਕਹਿੰਦਾ ਮੰਦਿਰਾਂ ਦੇ ਵਿੱਚ ਆਉਣਾ ਚਾਹੀਦਾ ਆ। ਉਹ ਕਹਿੰਦਾ ਭਾਈ ਸਾਹਿਬ, ਕਹਿੰਦਾ ਤੁਸੀਂ ਸਾਡੇ ਗੁਰੂ ਘਰ ਦੇ ਵਿੱਚ ਆਉਂਦੇ ਆ, ਤੁਹਾਡੀ ਮਰਜ਼ੀ ਆ, ਅਸੀਂ ਤੁਹਾਨੂੰ ਚੱਕ ਕੇ ਨਹੀਂ ਲੈ ਕੇ ਆਉਂਦੇ, ਤੁਹਾਡੇ ਨਾਲ ਜ਼ਬਰਦਸਤੀ ਨਹੀਂ ਕਰਦੇ ਹਨਾ, ਤੁਸੀਂ ਆਪਣੀ ਮਰਜ਼ੀ ਨਾਲ ਆਉਂਦੇ ਆ, ਅਸੀਂ ਤੁਹਾਡੇ ਕਿਉਂ ਜਾਈਏ? ਇਸ ਨਾਲ ਤਾਂ ਸਾਡਾ ਧਰਮ ਉਲਟ ਜਾਂਦਾ। ਸਾਡੇ ਗੁਰੂ ਨੇ ਕਿਹਾ ਮੂਰਤੀ ਪੂਜਾ ਨਹੀਂ ਹੁਣ ਕਰਨੀ, ਮੈਂ ਤੁਹਾਡੇ ਗੁਰੂ ਘਰ ਮੰਦਰ ਜਾ ਕੇ ਮੂਰਤੀ ਪੂਜਾ ਕਰਾਂ, ਆਪਣੇ ਗੁਰੂ ਤੋਂ ਬੇਮੁਖ ਹੋਵਾਂ, ਹੈ, ਤੇ ਇਹਦੇ ਨਾਲ ਤੈਨੂੰ ਖੁਸ਼ ਕਰਾਂ, ਤੇ ਮੈਨੂੰ ਕੀ ਲੋੜ ਪਈ ਆ ਮੈਂ ਕਰਾਂ? ਤੁਸੀਂ ਸਾਡੇ ਗੁਰੂ